ਅਬੋਹਰ ਦੇ ਨੇੜੇ ਇੱਕ ਨਿੱਕਾ ਜਿਹਾ ਪਿੰਡ, ਜਿੱਥੇ ਸੂਰਜ ਦੀਆਂ ਕਿਰਨਾਂ ਕਣਕ ਦੇ ਖੇਤਾਂ ਵਿੱਚ ਚਮਕਦੀਆਂ ਅਤੇ ਸੰਗਤ ਗੁਰੂ ਦੇ ਘਰ ਵਿੱਚ ਸਿਰ ਝੁਕਾਉਂਦੀ। ਪਰ ਇਸ ਪਿੰਡ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਮਾਂ ਜਿਸ ਨੇ ਆਪਣੇ ਹੀ ਪੁੱਤਰ ਨਾਲ ਵਿਆਹ ਕਰਵਾ ਲਿਆ। ਹਾਂ, ਬਿਲਕੁਲ ਠੀਕ ਸੁਣਿਆ ਤੁਸੀਂ, ਆਪਣੇ ਹੀ ਪੁੱਤਰ ਨਾਲ। ਪਿੰਡ ਵਾਲਿਆਂ ਨੇ ਨਾ ਸਿਰਫ ਸਹਿਮਤੀ ਦਿੱਤੀ, ਸਗੋਂ ਪੰਚਾਇਤ ਨੇ ਵੀ ਸਾਥ ਦਿੱਤਾ। ਲੋਕ ਕਹਿਣ ਲੱਗੇ ਪੂਰਾ ਪਿੰਡ ਹੀ ਹਿੱਲ ਗਿਆ। ਪਰ ਕੀ ਸੀ ਇਸ ਦਾ ਰਾਜ? ਕਿਹੜੀ ਮਜਬੂਰੀ ਨੇ ਇੱਕ ਮਾਂ ਨੂੰ ਇਸ ਕਦਮ ਨੂੰ ਚੁੱਕਣ ਲਈ ਮਜਬੂਰ ਕਰ ਦਿੱਤਾ? ਅਤੇ ਕੀ ਸੀ ਉਹ ਸੱਚੀ ਘਟਨਾ ਜਿਸ ਨੇ ਸਾਰਿਆਂ ਦੇ ਦਿਲਾਂ ਵਿੱਚ ਸਵਾਲ ਛੱਡੇ? ਅਤੇ ਕੀ ਸੀ ਉਹ ਸੱਚੀ ਘਟਨਾ, ਦੱਸਾਂਗੇ ਜੀ ਪੂਰੀ video ਦੇ ਵਿੱਚ। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਅਬੋਹਰ ਤੋਂ ਕੁਝ ਮੀਲ ਦੂਰ ਸਤਲੁਜ ਦੇ ਕੰਢੇ ਵਸਿਆ ਇੱਕ ਛੋਟਾ ਜਿਹਾ ਪਿੰਡ। ਇਸ ਪਿੰਡ ਦੀ ਸਾਦਗੀ ਦੀ ਮਿਸਾਲ ਉਸਦੇ ਸਰ੍ਹੋਂ ਦੇ ਖੇਤ, ਖੁਸ਼ਬੂ ਨਾਲ ਭਰੀ ਮਿੱਟੀ ਅਤੇ ਸਵੇਰੇ ਸਵੇਰੇ ਗੁਰਦੁਆਰੇ ਦੀ ਗੁਰਬਾਣੀ ਦੀ ਗੂੰਜ। ਪਰ ਇਸ ਸਾਦਗੀ ਪਿੱਛੇ ਲੁਕੀ ਸੀ ਗਰੀਬੀ ਦੀ ਵੱਡੀ ਤਕਲੀਫ, ਜਿੱਥੇ ਜ਼ਿਆਦਾਤਰ ਲੋਕ ਖੇਤੀ, ਮਜ਼ਦੂਰੀ ਜਾਂ ਦਿਹਾੜੀ ਨਾਲ ਜੀਵਨ ਚਲਾਉਂਦੇ। ਸਕੂਲ ਸੀ, ਪਰ ਪੜ੍ਹਾਈ ਦਾ ਪੱਧਰ ਬਹੁਤ ਘੱਟ। ਹਸਪਤਾਲ ਵੀ ਸੀ, ਪਰ ਸਹੂਲਤਾਂ ਨਾਮ ਮਾਤਰ। ਇਸ ਪਿੰਡ ਵਿੱਚ ਰਹਿੰਦਾ ਸੀ ਇੱਕ ਛੋਟਾ ਜਿਹਾ ਪਰਿਵਾਰ, ਤਿੰਨ ਜੀ। ਮੁਖੀ ਸੀ ਭਾਈ ਗੁਰਦਿਆਲ ਸਿੰਘ, ਇੱਕ ਮਿਹਨਤਕਸ਼ ਮਜ਼ਦੂਰ, ਜਿਸ ਦੀਆਂ ਹੱਥਾਂ ਦੀਆਂ ਲਕੀਰਾਂ ਵਿੱਚ ਸਿਰਫ ਮਿੱਟੀ ਅਤੇ ਪਸੀਨਾ ਸੀ। ਉਸ ਦੀ ਪਤਨੀ ਮਨਜੀਤ ਕੌਰ, ਇੱਕ ਸਖਤ ਜੁੱਸੇ ਵਾਲੀ ਔਰਤ ਜੋ ਖੇਤਾਂ ਵਿੱਚ ਗੁਰਦਿਆਲ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ, ਅਤੇ ਉਹਨਾਂ ਦਾ ਇਕਲੌਤਾ ਪੁੱਤਰ ਜਸਕਰਨ ਸਿੰਘ, ਅਠਾਰਾਂ ਸਾਲ ਦਾ ਮੁੰਡਾ ਜੋ ਦਿਮਾਗੀ ਤੌਰ ਤੇ ਥੋੜ੍ਹਾ ਸਿੱਧਾ ਸੀ। ਜਸਕਰਨ ਦੀਆਂ ਅੱਖਾਂ ਵਿੱਚ ਬਚਪਨ ਦੀ ਮਾਸੂਮੀਅਤ ਸੀ, ਪਰ ਉਸ ਦੀ ਸੋਚ ਦਸ ਸਾਲ ਦੇ ਬੱਚੇ ਵਰਗੀ। ਉਹ ਨਾ ਜ਼ਿਆਦਾ ਬੋਲਦਾ ਅਤੇ ਨਾ ਜ਼ਿਆਦਾ ਸਮਝਦਾ, ਪਰ ਮਾਂ-ਬਾਪ ਲਈ ਉਹ ਸੀ ਅੱਖਾਂ ਦਾ ਤਾਰਾ। ਗੁਰਦਿਆਲ ਅਤੇ ਮਨਜੀਤ ਨੇ ਜਸਕਰਨ ਨੂੰ ਬੜੇ ਪਿਆਰ ਨਾਲ ਪਾਲਿਆ। ਉਹ ਜਾਣਦੇ ਸਨ ਕਿ ਉਸ ਦੀ ਸਧਾਰਨ ਸੋਚ ਕਾਰਨ ਪਿੰਡ ਵਾਲੇ ਉਸ ਨੂੰ ਸਿੱਧਾ ਜੱਸੀ ਕਹਿੰਦੇ ਹਨ, ਪਰ ਉਹਨਾਂ ਲਈ ਜਸਕਰਨ ਸੀ ਉਹਨਾਂ ਦੀ ਸਾਰੀ ਦੁਨੀਆ। ਰੋਜ਼ ਸਵੇਰੇ ਮਨਜੀਤ ਉਸ ਨੂੰ ਨਹਾਉਂਦੀ, ਸਾਫ਼ ਕੱਪੜੇ ਪਾਉਂਦੀ ਅਤੇ ਹੱਥ ਨਾਲ ਰੋਟੀ ਖਵਾਉਂਦੀ। ਜਸਕਰਨ ਦੀ ਮੁਸਕਰਾਹਟ ਵਿੱਚ ਉਹਨਾਂ ਨੂੰ ਬੜਾ ਸਕੂਨ ਮਿਲਦਾ। ਪਰ ਜੀਵਨ ਦੀਆਂ ਲੀਕਾਂ ਨੇ ਇਸ ਪਰਿਵਾਰ ਨੂੰ ਸੁੱਖ ਦੀ ਇੱਕ ਝਲਕ ਵੀ ਨਾ ਦਿੱਤੀ। ਗਰੀਬੀ ਨੇ ਉਹਨਾਂ ਦਾ ਲੱਕ ਤੋੜ ਦਿੱਤਾ। ਖੇਤਾਂ ਵਿੱਚ ਦਿਹਾੜੀ, ਘਰ ਦਾ ਖਰਚ ਅਤੇ ਜਸਕਰਨ ਦੀ ਦੇਖਭਾਲ, ਸਭ ਕੁਝ ਉਹਨਾਂ ਦੀਆਂ ਕਮਜ਼ੋਰ ਹੱਡੀਆਂ ਤੇ ਸੀ। ਇੱਕ ਸਵੇਰ ਸਰ੍ਹੋਂ ਦੇ ਖੇਤਾਂ ਵਿੱਚ ਮਨਜੀਤ ਕੰਮ ਕਰ ਰਹੀ ਸੀ। ਸੂਰਜ ਸਿਰ ਤੇ ਸੀ, ਪਸੀਨੇ ਨਾਲ ਉਸ ਦਾ ਚਿਹਰਾ ਭਿੱਜਿਆ ਹੋਇਆ ਸੀ। ਅਚਾਨਕ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹ ਖੇਤ ਵਿੱਚ ਹੀ ਡਿੱਗ ਪਈ, ਬੇਹੋਸ਼। ਸਾਥੀ ਮਜ਼ਦੂਰਾਂ ਨੇ ਉਸ ਨੂੰ ਚੁੱਕਿਆ, ਗੁਰਦਿਆਲ ਨੂੰ ਖਬਰ ਦਿੱਤੀ। ਉਹ ਦੌੜਦਾ ਆਇਆ। ਦਿਲ ਵਿੱਚ ਡਰ ਦੀ ਲਹਿਰ ਸੀ। ਮਨਜੀਤ ਨੂੰ ਘਰ ਲਿਆਂਦਾ ਗਿਆ, ਪਰ ਉਹ ਮੰਜੇ ਤੇ ਪਈ ਰਹੀ, ਨਾ ਬੋਲੀ, ਨਾ ਹਿੱਲੀ। ਪਿੰਡ ਵਿੱਚ ਸਿਹਤ ਸਹੂਲਤਾਂ ਬਹੁਤੀਆਂ ਨਹੀਂ ਸਨ। ਨੇੜੇ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਡਾਕਟਰ ਨੇ ਸਿਰਫ ਦਰਦ ਦੀਆਂ ਗੋਲੀਆਂ ਦੇ ਦਿੱਤੀਆਂ। ਕਮਜ਼ੋਰੀ ਹੈ, ਉਸਨੇ ਕਿਹਾ, ਆਰਾਮ ਕਰੋ, ਚੰਗਾ ਖਾਵੋ। ਪਰ ਗਰੀਬੀ ਨੇ ਉਹਨਾਂ ਨੂੰ ਵੱਡੇ ਸ਼ਹਿਰ ਦੇ ਹਸਪਤਾਲ ਜਾਣ ਦੀ ਇਜਾਜ਼ਤ ਤੱਕ ਨਾ ਦਿੱਤੀ। ਪਿੰਡ ਦਾ ਝੋਲਾ ਛਾਪ ਡਾਕਟਰ ਕਦੇ-ਕਦੇ ਆ ਕੇ ਟੀਕਾ ਲਵਾ ਕੇ ਚਲਾ ਜਾਂਦਾ, ਪਰ ਮਨਜੀਤ ਦੀ ਹਾਲਤ ਵਿਗੜਦੀ ਗਈ। ਜਸਕਰਨ, ਜੋ ਮਾਂ ਦੇ ਬਿਨਾਂ ਇੱਕ ਪਲ ਨਾ ਰਹਿੰਦਾ, ਸਾਰਾ ਦਿਨ ਮੰਜੇ ਕੋਲ ਬੈਠਾ ਰਹਿੰਦਾ। "ਮਾਂ, ਉੱਠ ਜਾ," ਉਹ ਬਾਰ-ਬਾਰ ਕਹਿੰਦਾ, ਪਰ ਮਨਜੀਤ ਦੀਆਂ ਅੱਖਾਂ ਬੰਦ ਸਨ। ਦਸਵੇਂ ਹੀ ਦਿਨ ਉਸ ਦਾ ਸਾਹ ਰੁਕ ਗਿਆ। ਮਨਜੀਤ ਇਸ ਸੰਸਾਰ ਨੂੰ ਅਲਵਿਦਾ ਕਹਿ ਗਈ। ਗੁਰਦਿਆਲ ਦੀ ਦੁਨੀਆ ਉਜੜ ਗਈ। ਜਸਕਰਨ, ਜਿਸ ਨੂੰ ਮੌਤ ਦਾ ਪੂਰਾ ਅਰਥ ਵੀ ਨਹੀਂ ਸੀ ਪਤਾ, ਮਾਂ ਦੇ ਮ੍ਰਿਤਕ ਸਰੀਰ ਕੋਲ ਬੈਠਾ ਰੋਂਦਾ ਰਿਹਾ। "ਮਾਂ, ਮੈਨੂੰ ਰੋਟੀ ਦੇ ਦੇ," ਉਹ ਬੁੜਬੁੜਾਉਂਦਾ। ਸੰਸਕਾਰ ਤੋਂ ਬਾਅਦ ਜਸਕਰਨ ਨੇ ਕਈ ਦਿਨ ਰੋਟੀ ਤੱਕ ਨਾ ਖਾਧੀ। ਉਸ ਦੀਆਂ ਅੱਖਾਂ ਵਿੱਚ ਡਰ ਸੀ, ਜਿਵੇਂ ਉਸ ਨੂੰ ਲੱਗਦਾ ਕਿ ਉਸ ਦੀ ਮਾਂ ਕਦੇ ਵੀ ਮੁੜ ਸਕਦੀ ਹੈ। ਗੁਰਦਿਆਲ ਹੁਣ ਇਕੱਲਾ ਸੀ। ਘਰ ਦੀ ਜ਼ਿੰਮੇਵਾਰੀ ਅਤੇ ਜਸਕਰਨ ਦੀ ਦੇਖਭਾਲ ਅਤੇ ਸਭ ਤੋਂ ਵੱਡਾ ਗਰੀਬੀ ਦਾ ਬੋਝ, ਸਭ ਉਸ ਦੇ ਮੋਢਿਆਂ ਤੇ। ਉਹ ਰੋਜ਼ ਖੇਤਾਂ ਵਿੱਚ ਮਜ਼ਦੂਰੀ ਕਰਦਾ, ਰੋਟੀ ਪਕਾਉਂਦਾ ਅਤੇ ਜਸਕਰਨ ਨੂੰ ਆਪਣੇ ਹੱਥ ਨਾਲ ਖਵਾਉਂਦਾ। ਪਰ ਉਸ ਦੇ ਦਿਲ ਵਿੱਚ ਇੱਕ ਸਵਾਲ ਸੀ, ਇਹ ਜੀਵਨ ਹੁਣ ਕਿਵੇਂ ਚੱਲੇਗਾ? ਗਰੀਬੀ ਅਤੇ ਮਜ਼ਦੂਰੀ ਨੇ ਗੁਰਦਿਆਲ ਨੂੰ ਬਿਲਕੁਲ ਤੋੜ ਦਿੱਤਾ। ਉਹ ਜਾਣਦਾ ਸੀ ਕਿ ਜਸਕਰਨ ਦੀ ਦੇਖਭਾਲ ਉਸ ਤੋਂ ਇਕੱਲੇ ਨਹੀਂ ਹੋਣੀ। ਇੱਕ ਦਿਨ ਖੇਤ ਵਿੱਚ ਮਜ਼ਦੂਰੀ ਕਰਦਿਆਂ ਉਸਨੇ ਸਾਥੀ ਮਜ਼ਦੂਰ ਬਲਵਿੰਦਰ ਦੇ ਨਾਲ ਗੱਲ ਛੇੜੀ। "ਗੁਰਦਿਆਲ, ਮੈਂ ਪੰਤਾਲੀ ਸਾਲ ਦਾ ਸੀ, ਵਿਆਹ ਨਹੀਂ ਸੀ ਹੋਇਆ। ਮੈਂ ਯੂਪੀ ਤੋਂ ਇੱਕ ਕੁੜੀ ਲੈ ਕੇ ਆਇਆ ਹਾਂ, ਉਸ ਨਾਲ ਵਿਆਹ ਕੀਤਾ। ਤੇਰੀ ਮਜਬੂਰੀ ਵੇਖ, ਜਸਕਰਨ ਨੂੰ ਕੌਣ ਸੰਭਾਲੂਗਾ? ਤੂੰ ਵੀ ਪੈਸੇ ਜੋੜ, ਯੂਪੀ ਜਾਂ ਬਿਹਾਰ ਤੋਂ ਕੋਈ ਕੁੜੀ ਲੈ ਆ। ਉਹ ਤੇਰੇ ਘਰ ਨੂੰ ਸੰਭਾਲੇਗੀ, ਜਸਕਰਨ ਦੀ ਮਾਂ ਵਾਂਗ ਦੇਖਭਾਲ ਕਰੇਗੀ।" ਗੁਰਦਿਆਲ ਨੇ ਸੋਚਿਆ ਵੀ ਪਿੰਡ ਵਿੱਚ ਅਜਿਹਾ ਰਿਵਾਜ ਨਵਾਂ ਨਹੀਂ ਸੀ। ਪੰਜਾਬ ਦੇ ਕਈ ਪਿੰਡਾਂ ਦੇ ਵਿੱਚ, ਖਾਸ ਕਰਕੇ ਗਰੀਬ ਇਲਾਕਿਆਂ ਵਿੱਚ, ਮਜਬੂਰੀ ਕਾਰਨ ਕਈ ਲੋਕ ਬਾਹਰੋਂ ਕੁੜੀਆਂ ਲੈ ਕੇ ਆਉਂਦੇ ਸਨ। ਕਈ ਵਾਰ ਜ਼ਿੰਦਗੀ ਦੇ ਵਿੱਚ ਅਜਿਹੇ ਹਾਲਾਤ ਬਣ ਜਾਂਦੇ ਹਨ ਕਿ ਸਾਨੂੰ ਨਾ ਚਾਹੁੰਦੇ ਹੋਏ ਵੀ ਅਜਿਹੇ ਕੰਮ ਕਰਨੇ ਪੈਂਦੇ ਹਨ ਕਿ ਦੁਨੀਆ ਦੀ ਨਜ਼ਰ ਵਿੱਚ ਤੇ ਸਾਡੀ ਆਪਣੀ ਨਜ਼ਰ ਦੇ ਵਿੱਚ ਬਹੁਤ ਅਜੀਬ ਹੁੰਦੇ ਹਨ, ਅਤੇ ਕਈ ਵਾਰ ਤਾਂ ਸਾਨੂੰ ਆਪਣੇ ਆਪ ਤੇ ਵੀ ਸ਼ੱਕ ਹੁੰਦਾ ਹੈ ਕਿ ਅਸੀਂ ਗਲਤੀ ਤਾਂ ਨਹੀਂ ਕਰ ਰਹੇ। ਪਰ ਫਿਰ ਵੀ ਜ਼ਿੰਦਗੀ ਦੇ ਅਜਿਹੇ ਹਾਲਾਤਾਂ ਨੂੰ ਸਾਨੂੰ ਮਜਬੂਰੀ ਦੇ ਵਿੱਚ ਅਪਣਾਉਣਾ ਹੀ ਪੈਂਦਾ ਹੈ। ਗੁਰਦਿਆਲ ਨੇ ਫੈਸਲਾ ਕੀਤਾ। ਉਸਨੇ ਪਿੰਡ ਦੇ ਕੁਝ ਲੋਕਾਂ ਨਾਲ ਸਲਾਹ ਕੀਤੀ ਅਤੇ ਕੁਝ ਮਹੀਨਿਆਂ ਬਾਅਦ ਉਹ ਯੂਪੀ ਦੇ ਇੱਕ ਗਰੀਬ ਪਿੰਡ ਵਿੱਚ ਗਿਆ। ਉੱਥੇ ਉਸ ਨੂੰ ਮਿਲੀ ਸੁਨੀਤਾ, ਇੱਕ ਸਤਾਰਾਂ ਸਾਲ ਦੀ ਕੁੜੀ ਜਿਸ ਦਾ ਪਰਿਵਾਰ ਅੱਤ ਦੀ ਗਰੀਬੀ ਵਿੱਚ ਜੀ ਰਿਹਾ ਸੀ। ਸੁਨੀਤਾ ਦੇ ਮਾਪਿਆਂ ਨੇ ਮਜਬੂਰੀ ਦੇ ਵਿੱਚ ਉਸ ਨੂੰ ਗੁਰਦਿਆਲ ਨਾਲ ਭੇਜਣ ਦੀ ਹਾਮੀ ਭਰ ਦਿੱਤੀ। ਗੁਰਦਿਆਲ ਨੇ ਸਪਸ਼ਟ ਕੀਤਾ ਕਿ ਉਹ ਸੁਨੀਤਾ ਨਾਲ ਵਿਆਹ ਨਹੀਂ ਸੀ ਕਰੇਗਾ, ਕਿਉਂਕਿ ਉਸ ਦੀ ਉਮਰ ਬਹੁਤ ਛੋਟੀ ਸੀ, ਪਰ ਉਸ ਨੂੰ ਆਪਣੀ ਘਰਵਾਲੀ ਵਾਂਗ ਰੱਖੇਗਾ। ਸੁਨੀਤਾ ਪੰਜਾਬ ਆਈ। ਪਹਿਲੇ ਕੁਝ ਦਿਨ ਉਹ ਘਰ ਅਤੇ ਮਾਪਿਆਂ ਦੀ ਯਾਦ ਵਿੱਚ ਉਦਾਸ ਰਹੀ, ਪਰ ਇੱਥੇ ਉਸ ਨੂੰ ਮਿਲੀ ਦੋ ਵਕਤ ਦੀ ਰੋਟੀ, ਸਾਫ਼ ਕੱਪੜੇ ਅਤੇ ਸਿਰ ਤੇ ਪੱਕੀ ਛੱਤ। ਗੁਰਦਿਆਲ ਨੇ ਉਸ ਨੂੰ ਸਤਿਕਾਰ ਨਾਲ ਰੱਖਿਆ ਅਤੇ ਜਸਕਰਨ ਨੇ ਉਸ ਨੂੰ ਭਾਬੀ ਕਹਿਣਾ ਸ਼ੁਰੂ ਕਰ ਦਿੱਤਾ। ਸੁਨੀਤਾ ਨੇ ਹੌਲੀ-ਹੌਲੀ ਘਰ ਸੰਭਾਲ ਲਿਆ। ਉਹ ਰੋਟੀ ਪਕਾਉਂਦੀ, ਸਾਫ਼ ਸਫਾਈ ਕਰਦੀ ਅਤੇ ਜਸਕਰਨ ਦੀ ਦੇਖਭਾਲ ਕਰਦੀ। ਉਸਨੇ ਜਸਕਰਨ ਨੂੰ ਨਵਾਉਣਾ, ਸਾਫ਼ ਕੱਪੜੇ ਪਹਿਨਾਉਣਾ ਅਤੇ ਹੱਥ ਨਾਲ ਹੀ ਖਾਣਾ ਖਵਾਉਣਾ ਸਿੱਖ ਲਿਆ। ਜਸਕਰਨ, ਜੋ ਮਾਂ ਦੀ ਮੌਤ ਤੋਂ ਬਾਅਦ ਚੁੱਪ ਸੀ, ਸੁਨੀਤਾ ਦੀ ਮੁਸਕਰਾਹਟ ਵਿੱਚ ਖੁਸ਼ੀ ਲੱਭਣ ਲੱਗਾ। ਇੱਕ ਸਾਲ ਵਿੱਚ ਹੀ ਸੁਨੀਤਾ ਪਿੰਡ ਦੀ ਜ਼ਿੰਦਗੀ ਦੀ ਆਦੀ ਹੋ ਗਈ। ਉਸਨੇ ਪੰਜਾਬੀ ਬੋਲਣੀ ਸਿੱਖ ਲਈ ਅਤੇ ਪਿੰਡ ਵਾਲਿਆਂ ਨੇ ਵੀ ਉਸ ਨੂੰ ਅਪਣਾ ਲਿਆ। ਉਹ ਪਰਦੇਸਣ ਸੀ, ਪਰ ਉਸ ਦੀ ਮਿਹਨਤ ਅਤੇ ਸਿੱਧੇ ਸੁਭਾਅ ਨੇ ਸਭ ਦੇ ਦਿਲ ਜਿੱਤ ਲਏ। ਜਦੋਂ ਲੱਗਦਾ ਸੀ ਕਿ ਜੀਵਨ ਦੀ ਗੱਡੀ ਲੀਹ ਤੇ ਆ ਗਈ, ਤਾਂ ਵਾਹਿਗੁਰੂ ਦੇ ਲੇਖਾਂ ਨੇ ਇੱਕ ਹੋਰ ਇਮਤਿਹਾਨ ਲਿਖ ਦਿੱਤਾ। ਇੱਕ ਦੁਪਹਿਰ ਗੁਰਦਿਆਲ ਖੇਤ ਦੇ ਵਿੱਚ ਮਜ਼ਦੂਰੀ ਕਰ ਰਿਹਾ ਸੀ। ਸਰ੍ਹੋਂ ਦੇ ਪੌਦਿਆਂ ਵਿੱਚ ਇੱਕ ਸੱਪ ਨੇ ਉਸ ਦੀ ਗੁੱਟ ਨੂੰ ਡੰਗ ਮਾਰ ਦਿੱਤਾ। ਗੁਰਦਿਆਲ ਦੀ ਚੀਕ ਸੁਣ ਕੇ ਮਜ਼ਦੂਰ ਦੌੜੇ, ਪਰ ਜ਼ਹਿਰ ਸਰੀਰ ਦੇ ਵਿੱਚ ਫੈਲ ਚੁੱਕਿਆ ਸੀ। ਮੌਕੇ ਤੇ ਹੀ ਉਸ ਦੇ ਸਾਹ ਸੁੱਕ ਗਏ। ਪਿੰਡ ਦੇ ਵਿੱਚ ਸੋਗ ਦੀ ਲਹਿਰ ਜਾਗ ਗਈ। ਜਸਕਰਨ, ਜਿਸ ਨੂੰ ਹੁਣ ਮੌਤ ਦਾ ਅਰਥ ਕੁਝ ਸਮਝ ਆਉਣ ਲੱਗਾ ਸੀ, ਬਾਪ ਦੇ ਸਰੀਰ ਕੋਲ ਬੈਠਾ ਰੋਂਦਾ ਪਿਆ ਸੀ। "ਬਾਪੂ ਮੁੜ ਆ," ਉਹ ਬੁੜਬੁੜਾਉਂਦਾ, ਪਰ ਗੁਰਦਿਆਲ ਵੀ ਮਨਜੀਤ ਵਾਂਗ ਸਦਾ ਲਈ ਚਲਾ ਗਿਆ ਸੀ। ਸੁਨੀਤਾ ਨੇ, ਜਿਸ ਨੇ ਗੁਰਦਿਆਲ ਨੂੰ ਬੜਾ ਸਤਿਕਾਰ ਦਿੱਤਾ ਸੀ, ਜਸਕਰਨ ਨੂੰ ਸੰਭਾਲਿਆ। ਉਸ ਨੇ ਸੀਨੇ ਨਾਲ ਲਗਾ ਲਿਆ, ਰੋਟੀ ਖਵਾਈ ਅਤੇ ਚੁੱਪਚਾਪ ਸੰਸਕਾਰ ਦੀਆਂ ਰਸਮਾਂ ਵਿੱਚ ਸਾਥ ਦਿੱਤਾ। ਜਿਸ ਜ਼ਿਮੀਂਦਾਰ ਦੇ ਖੇਤ ਵਿੱਚ ਗੁਰਦਿਆਲ ਦੀ ਮੌਤ ਹੋਈ, ਉਸਨੇ ਮੁਆਵਜ਼ੇ ਵਜੋਂ ਕੁਝ ਪੈਸੇ ਅਤੇ ਥੋੜ੍ਹੀ ਜ਼ਮੀਨ ਦੇ ਦਿੱਤੀ। ਇਸ ਨਾਲ ਜਸਕਰਨ ਦੀ ਸਿਵਲ ਹਸਪਤਾਲ ਵਿੱਚ ਦਵਾਈ ਸ਼ੁਰੂ ਹੋਈ ਅਤੇ ਘਰ ਦਾ ਖਰਚ ਵੀ ਐਸੇ ਤਰ੍ਹਾਂ ਚੱਲਣ ਲੱਗਾ। ਪਰ ਸੁਨੀਤਾ ਅਤੇ ਜਸਕਰਨ ਹੁਣ ਸਿਰਫ ਦੋ ਜੀ ਸਨ, ਇੱਕ ਅਠਾਰਾਂ ਸਾਲ ਦੀ ਪਰਦੇਸਣ ਅਤੇ ਇੱਕ ਵੀਹ ਸਾਲ ਦਾ ਮੁੰਡਾ। ਜਸਕਰਨ ਅਤੇ ਸੁਨੀਤਾ ਦੇ ਹਾਲਾਤ ਵੇਖ ਪਿੰਡ ਵਾਲਿਆਂ ਦੇ ਦਿਲ ਪਸੀਜ ਗਏ। ਜਸਕਰਨ ਦੀ ਸਧਾਰਨ ਸੋਚ ਕਾਰਨ ਕੋਈ ਪਰਿਵਾਰ ਉਸ ਨਾਲ ਰਿਸ਼ਤਾ ਨਹੀਂ ਕਰਨਾ ਚਾਹੁੰਦਾ ਸੀ। ਸੁਨੀਤਾ ਇੱਕ ਪਰਦੇਸਣ ਨੂੰ ਵੀ ਪਿੰਡ ਦੇ ਕੁਝ ਸ਼ਰਾਰਤੀ ਲੋਕ ਮਾੜੀ ਨਜ਼ਰ ਨਾਲ ਵੇਖਦੇ। ਪੰਚਾਇਤ ਨੇ, ਜਿਸ ਵਿੱਚ ਪਿੰਡ ਦੇ ਬਜ਼ੁਰਗ ਅਤੇ ਜ਼ਿਮੀਂਦਾਰ ਸ਼ਾਮਲ ਸਨ, ਇੱਕ ਮੀਟਿੰਗ ਬੁਲਾਈ। ਸਰਪੰਚ ਭਾਈ ਹਰਚਰਨ ਸਿੰਘ, ਉਸਨੇ ਗੱਲ ਸ਼ੁਰੂ ਕੀਤੀ, "ਭਰਾਵੋ, ਜਸਕਰਨ ਵਿਚਾਰਾ ਸਿੱਧਾ ਮੁੰਡਾ ਹੈ, ਉਸ ਦਾ ਕੋਈ ਸਹਾਰਾ ਨਹੀਂ। ਸੁਨੀਤਾ ਨੇ ਪਿਛਲੇ ਸਾਲ ਉਸ ਨੂੰ ਮਾਂ ਵਾਂਗ ਸੰਭਾਲਿਆ, ਪਰ ਸੁਨੀਤਾ ਵੀ ਜਵਾਨ ਹੈ। ਜੇ ਉਹ ਕਿਤੇ ਹੋਰ ਚਲੀ ਗਈ ਜਾਂ ਉਸ ਨੂੰ ਕੋਈ ਗਲਤ ਨਜ਼ਰ ਨਾਲ ਵੇਖੇ, ਤਾਂ ਜਸਕਰਨ ਦਾ ਵਿਚਾਰੇ ਦਾ ਕੀ ਹੋਊਗਾ? ਅਸੀਂ ਸੋਚਦੇ ਹਾਂ ਵੀ ਜਸਕਰਨ ਅਤੇ ਸੁਨੀਤਾ ਦਾ ਵਿਆਹ ਕਰ ਦਈਏ।" ਮੀਟਿੰਗ ਵਿੱਚ ਸੰਨਾਟਾ ਛਾ ਗਿਆ। ਕੁਝ ਬਜ਼ੁਰਗਾਂ ਨੇ ਇਤਰਾਜ਼ ਕੀਤਾ, "ਪਰ ਸੁਨੀਤਾ ਤਾਂ ਗੁਰਦਿਆਲ ਦੀ ਘਰਵਾਲੀ ਵਾਂਗ ਸੀ, ਇਹ ਕਿਵੇਂ ਜਾਇਜ਼ ਹੈ?"
ਜ਼ਿਮੀਂਦਾਰ ਸੁਰਜੀਤ ਸਿੰਘ ਨੇ ਜਵਾਬ ਦਿੱਤਾ, ਉਹ ਗੁਰਦਿਆਲ ਨੇ ਸੁਨੀਤਾ ਨਾਲ ਵਿਆਹ ਨਹੀਂ ਸੀ ਕੀਤਾ, ਉਸਨੇ ਸਤਿਕਾਰ ਨਾਲ ਰੱਖਿਆ ਸੀ ਅਤੇ ਜਸਕਰਨ ਦੀ ਸਾਰੀ ਉਮਰ ਸੰਭਾਲਣ ਲਈ ਸੁਨੀਤਾ ਵਰਗੀ ਕੁੜੀ ਤੋਂ ਵਧੀਆ ਹੋਰ ਕੌਣ ਹੈ? ਵਿਆਹ ਨਾਲ ਸੁਨੀਤਾ ਨੂੰ ਵੀ ਸੁਰੱਖਿਆ ਮਿਲੇਗੀ ਅਤੇ ਜਸਕਰਨ ਨੂੰ ਵੀ ਸਹਾਰਾ ਮਿਲ ਜਾਵੇਗਾ। ਪੰਚਾਇਤ ਨੇ ਸੁਨੀਤਾ ਨੂੰ ਬੁਲਾਇਆ। ਸਰਪੰਚ ਨੇ ਪੁੱਛਿਆ, ਉਹ ਬੇਟੀ, ਤੂੰ ਜਸਕਰਨ ਨਾਲ ਵਿਆਹ ਕਰਨ ਲਈ ਤਿਆਰ ਹੈ? ਸੁਨੀਤਾ ਨੇ ਸਿਰ ਝੁਕਾਇਆ ਅਤੇ ਨਰਮ ਆਵਾਜ਼ ਵਿੱਚ ਕਿਹਾ, ਜੇ ਸਾਰੇ ਪਿੰਡ ਦੀ ਇਹੀ ਮਰਜ਼ੀ ਹੈ, ਮੈਨੂੰ ਮਨਜ਼ੂਰ ਹੈ। ਜਸਕਰਨ ਵਿਚਾਰਾ, ਮੈਂ ਉਸ ਨੂੰ ਸੰਭਾਲ ਲਾਂਗੀ। ਉਸ ਦੀਆਂ ਅੱਖਾਂ ਵਿੱਚ ਪਿਆਰ ਅਤੇ ਜ਼ਿੰਮੇਵਾਰੀ ਦੀ ਚਮਕ ਸੀ। ਪਿੰਡ ਦੀ ਸਹਿਮਤੀ ਦੇ ਨਾਲ ਗੁਰਦੁਆਰੇ ਦੇ ਵਿੱਚ ਜਸਕਰਨ ਅਤੇ ਸੁਨੀਤਾ ਦਾ ਵਿਆਹ ਰਚਾਇਆ ਗਿਆ। ਸਾਦਾ ਜਿਹਾ ਸਮਾਗਮ ਸੀ। ਕੁਝ ਪਿੰਡ ਵਾਲੇ, ਗੁਰਬਾਣੀ ਦਾ ਪਾਠ ਅਤੇ ਆਨੰਦ ਕਾਰਜ। ਜਸਕਰਨ, ਜਿਸ ਨੂੰ ਵਿਆਹ ਦਾ ਪੂਰਾ ਅਰਥ ਵੀ ਨਹੀਂ ਸਮਝ ਆਉਂਦਾ, ਉਸਨੇ ਸੁਨੀਤਾ ਦਾ ਹੱਥ ਫੜਿਆ ਅਤੇ ਮੁਸਕਰਾਉਂਦਾ ਰਿਹਾ। ਸੁਨੀਤਾ ਨੇ ਨਵੀਂ ਵਹੁਟੀ ਵਜੋਂ ਜਸਕਰਨ ਨੂੰ ਸੀਨੇ ਨਾਲ ਲਗਾਇਆ, ਜਿਵੇਂ ਮਾਂ ਆਪਣੇ ਬੱਚੇ ਨੂੰ ਸੰਭਾਲਦੀ ਹੈ। ਕੁਝ ਸ਼ਰਾਰਤੀ ਲੋਕਾਂ ਨੇ ਟਿੱਚਰਬਾਜ਼ੀ ਕੀਤੀ, ਇਹ ਕੀ, ਪਿੰਡ ਵਾਲਿਆਂ ਨੇ ਮੁੰਡੇ ਦਾ ਵਿਆਹ ਉਸ ਦੇ ਪਿਓ ਦੀ ਤੀਵੀਂ ਨਾਲ ਕਰ ਦਿੱਤਾ। ਪਰ ਜ਼ਿਆਦਾਤਰ ਪਿੰਡ ਵਾਲਿਆਂ ਨੇ ਇਸ ਨੂੰ ਵਾਹਿਗੁਰੂ ਦੀ ਮਰਜ਼ੀ ਮੰਨਿਆ। ਇਹ ਲੇਖ ਹਨ, ਸਰਪੰਚ ਨੇ ਕਿਹਾ। ਦੋ ਜੀ ਜੋ ਇੱਕ ਦੂਜੇ ਤੋਂ ਬਿਨਾਂ ਬਿਲਕੁਲ ਅਧੂਰੇ ਹਨ, ਹੁਣ ਸਹਾਰਾ ਬਣੇ। ਵਿਆਹ ਤੋਂ ਬਾਅਦ ਵੀ ਸੁਨੀਤਾ ਨੇ ਜਸਕਰਨ ਦੀ ਹੋਰ ਵੀ ਜ਼ਿਆਦਾ ਦੇਖਭਾਲ ਸ਼ੁਰੂ ਕਰ ਦਿੱਤੀ। ਉਹ ਇਸ ਨੂੰ ਸਿਵਲ ਹਸਪਤਾਲ ਲੈ ਕੇ ਜਾਂਦੀ, ਜਿੱਥੇ ਡਾਕਟਰਾਂ ਨੇ ਜਸਕਰਨ ਦੀ ਦਿਮਾਗੀ ਹਾਲਤ ਲਈ ਦਵਾਈਆਂ ਦਿੱਤੀਆਂ। ਸੁਨੀਤਾ ਦੇ ਪਿਆਰ ਅਤੇ ਸੰਭਾਲ ਨੇ ਜਸਕਰਨ ਦੀ ਸਿਹਤ ਵਿੱਚ ਸੁਧਾਰ ਲਿਆਉਣਾ ਸ਼ੁਰੂ ਕਰ ਦਿੱਤਾ। ਉਹ ਪਹਿਲਾਂ ਨਾਲੋਂ ਜ਼ਿਆਦਾ ਬੋਲਣ ਲੱਗਾ, ਮੁਸਕਰਾਉਣ ਲੱਗਾ। ਸੁਨੀਤਾ ਨੇ ਘਰ ਨੂੰ ਸਜਾਇਆ, ਖੇਤਾਂ ਵਿੱਚ ਛੋਟੇ-ਮੋਟੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਅਤੇ ਪਿੰਡ ਵਾਲਿਆਂ ਦੀ ਮਦਦ ਨਾਲ ਜੀਵਨ ਨੂੰ ਸਹੀ ਰਾਹ ਤੇ ਲਿਆਂਦਾ। ਜਸਕਰਨ, ਜੋ ਮਾਂ-ਬਾਪ ਦੀ ਮੌਤ ਦੇ ਸਦਮੇ ਵਿੱਚ ਸੀ, ਸੁਨੀਤਾ ਦੇ ਪਿਆਰ ਵਿੱਚ ਆਪਣਾ ਗਮ ਭੁੱਲਣ ਲੱਗਾ। ਉਹ ਸੁਨੀਤਾ ਨੂੰ ਆਖਦਾ, ਤੂੰ ਮੇਰੀ ਮਾਂ ਵਰਗੀ ਹੈ, ਅਤੇ ਸੁਨੀਤਾ ਅੱਗੋਂ ਮੁਸਕਰਾ ਦਿੰਦੀ, ਮੈਂ ਤੇਰੀ ਸੰਭਾਲ ਸਾਰੀ ਉਮਰ ਕਰਾਂਗੀ। ਪਿੰਡ ਵਾਲਿਆਂ ਨੇ ਵੀ ਇਸ ਜੋੜੀ ਨੂੰ ਅਪਣਾਇਆ। ਜਦੋਂ ਕੋਈ ਸਮੱਸਿਆ ਆਉਂਦੀ ਤਾਂ ਸਰਪੰਚ ਜਾਂ ਆਸ-ਪਾਸ ਦੇ ਜ਼ਿਮੀਂਦਾਰ ਮਦਦ ਦੇ ਲਈ ਅੱਗੇ ਆਉਂਦੇ। ਸੁਨੀਤਾ ਅਤੇ ਜਸਕਰਨ ਦੀ ਜੀਵਨ ਕਹਾਣੀ ਪਿੰਡ ਦੀ ਮਿਸਾਲ ਬਣ ਗਈ। ਇਹ ਕਹਾਣੀ ਜੋ ਮਜਬੂਰੀ, ਪਿਆਰ ਅਤੇ ਵਾਹਿਗੁਰੂ ਦੇ ਲੇਖਾਂ ਦੀ ਗੱਲ ਕਰਦੀ ਹੈ। ਮੇਰੇ ਪਿਆਰੇ ਸਰੋਤਿਓ, ਜਸਕਰਨ ਅਤੇ ਸੁਨੀਤਾ ਦੀ ਕਹਾਣੀ ਸਿਰਫ ਇੱਕ ਘਟਨਾ ਨਹੀਂ ਹੈ, ਇਹ ਹੈ ਜੀਵਨ ਦੀਆਂ ਉਹ ਲੀਕਾਂ ਜੋ ਵਾਹਿਗੁਰੂ ਦੇ ਹੁਕਮ ਵਿੱਚ ਲੁਕੀਆਂ ਹਨ। ਕਈ ਵਾਰ ਮਜਬੂਰੀ ਸਾਨੂੰ ਅਜਿਹੇ ਰਾਹ ਤੇ ਲੈ ਜਾਂਦੀ ਹੈ ਜੋ ਦੁਨੀਆ ਦੀ ਨਜ਼ਰ ਵਿੱਚ ਬੜੇ ਅਜੀਬ, ਪਰ ਇਸ ਕਹਾਣੀ ਵਿੱਚ ਸੀ ਪਿਆਰ, ਸਤਿਕਾਰ ਅਤੇ ਇੱਕ ਦੂਜੇ ਲਈ ਸੰਭਾਲ ਦੀ ਜ਼ਿੰਮੇਵਾਰੀ। ਸਾਡੇ ਸਮਾਜ ਦੇ ਵਿੱਚ ਅਸੀਂ ਅਕਸਰ ਜਲਦੀ ਨਿਰਣੇ ਕਰ ਲੈਂਦੇ ਹਾਂ, ਪਰ ਜੇ ਅਸੀਂ ਦੂਜਿਆਂ ਦੀ ਮਜਬੂਰੀ ਨੂੰ ਸਮਝੀਏ, ਉਹਨਾਂ ਦੇ ਦੁੱਖ ਨੂੰ ਮਹਿਸੂਸ ਕਰੀਏ, ਤਾਂ ਸ਼ਾਇਦ ਸਾਡੀ ਵੀ ਸੋਚ ਬਦਲ ਜਾਵੇ। ਜਸਕਰਨ ਅਤੇ ਸੁਨੀਤਾ ਦੀ ਜੋੜੀ ਸਾਨੂੰ ਸਿਖਾਉਂਦੀ ਹੈ ਵੀ ਜੀਵਨ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਦਇਆ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀ ਵਾਹਿਗੁਰੂ ਜੀ ਦੀ ਦੇਣ ਹੈ। ਤਾਂ ਫਿਰ ਅਸੀਂ ਕਿਉਂ ਨਾ ਇੱਕ ਦੂਜੇ ਦਾ ਸਹਾਰਾ ਬਣੀਏ। ਅਗਲੀ ਵਾਰ ਜਦੋਂ ਤੁਸੀਂ ਕਿਸੇ ਦੀ ਕਹਾਣੀ ਸੁਣੋ ਤਾਂ ਉਸ ਦੇ ਦੁੱਖ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸ਼ਾਇਦ ਉਸ ਵਿੱਚ ਵੀ ਵਾਹਿਗੁਰੂ ਜੀ ਦਾ ਕੋਈ ਲੇਖ ਲੁਕਿਆ ਹੋਵੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦਿਓ ਜੀ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।